2 ਸਾਲ ਹੋ ਗਏ ਆ ਬੱਸ ਬਾਡੀਆਂ ਦਾ ਰੌਲਾ ਪੈਂਦੇ ਨੂੰ, ਤੇ ਗੰਗਾ ਨਗਰ ਦੇ ਵਿੱਚੋਂ ਤੁਸੀਂ ਜਾ ਕੇ ਜਿਹੜਾ ਕੰਮ ਕਰਾਇਆ ਐਂਬੂਲੈਂਸਾਂ ਦਾ, ਜਾਂ ਜਾ ਕੇ ਕਰਾਉਨੇ ਆ। ਭਗਵੰਤ ਮਾਨ ਸਿਆਂ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਮਾਨ ਸਿਆਂ, ਤੈਨੂੰ ਡਰਨ ਦੀ ਕੋਈ ਲੋੜ ਨਹੀਂ। ਤੈਨੂੰ 2 ਸਾਲ ਹੋ ਗਏ ਆ ਡਰੀ ਜਾਂਦੇ ਨੂੰ। ਕਦੇ ਰਜਾਈਆਂ 'ਚ ਲੁਕਦਾ ਜਦੋਂ ਠੰਡ ਹੁੰਦੀ ਆ, ਤੇ ਜਦੋਂ ਗਰਮੀ ਹੁੰਦੀ ਆ ਉਦੋਂ ਏਸੀ ਲਾ ਕੇ ਕਮਰੇ 'ਚ ਲੁਕ ਜਾਣਾ। ਤੈਨੂੰ ਰਾਜੇ ਵੜਿੰਗ ਤੋਂ ਕੋਈ ਡਰਨ ਦੀ ਲੋੜ ਨਹੀਂ, ਅਸੀਂ ਤੇਰੇ ਨਾਲ ਖੜੇ ਆ। ਰਾਜੇ ਵੜਿੰਗ ਤੋਂ ਕਿਉਂ ਡਰੀ ਜਾਨਾ? ਨਾ, ਤੈਨੂੰ ਡਰਨ ਦੀ ਕੋਈ ਲੋੜ ਨਹੀਂ। ਰਾਜਾ ਵੜਿੰਗ, ਤੂੰ ਭਗਵੰਤ ਮਾਨ ਨੂੰ ਡਰਾਈ ਖੜਾ, ਅਸੀਂ ਡਰ ਨਹੀਂ ਦਿੰਦੇ ਭਗਵੰਤ ਮਾਨ ਨੂੰ। ਆਹ ਵੀਡੀਓ ਸੁਣਾਉਣਾ ਭਗਵੰਤ ਮਾਨ ਦੀ, ਅਸੀਂ ਤੇਰੇ ਨਾਲ ਆ ਭਗਵੰਤ ਮਾਨ ਸਿਆਂ। ਇਹ
ਅੱਜ ਇੱਥੇ ਆਉਣ ਦਾ ਅੱਜ
ਆਹ ਸੁਣੋ ਭਗਵੰਤ ਮਾਨ ਸਿਆਂ, ਮੈਂ ਰਾਜੇ ਵੜਿੰਗ ਦੀ ਦੱਸ ਦਿੰਨਾ ਕਿ ਤੈਨੂੰ ਕੋਈ ਲੋੜ ਨਹੀਂ। ਇਹ ਆਹ ਸੁਣ ਲਓ ਜੀ।
ਸਾਰੇ india ਚੋਂ ਬੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ punjab ਚ ਆਉਂਦੇ ਆ, ਪਰ ਪਤਾ ਨਹੀਂ ਕੀ ਕਾਰਨ ਹੋ ਗਿਆ, ਪਿਛਲੇ ਸਰਕਾਰ ਦੌਰਾਨ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਰਾਜਸਥਾਨ ਜਾਣਾ ਪੈ ਗਿਆ। ਸਾਰੇ ਚੈੱਕ ਕਰਾਂਗੇ, ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ ਤੇ ਚੈੱਕ ਕੀਤਾ ਜਾਊਗਾ। ਆਪਣਾ ਬਿਜ਼ਨਸ ਬਾਹਰ ਜਾ ਰਿਹਾ, ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ। ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ। ਰਾਜਾ ਵੜਿੰਗ ਸਾਹਿਬ, ਬੱਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ, ਇਹਦੇ ਬਾਰੇ ਅਸੀਂ ਜਾਂਚ ਕਰਾਂਗੇ।
ਵੈਰੀ ਗੁੱਡ ਭਗਵੰਤ ਮਾਨ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਮਾਨ ਸਿਆਂ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਤੇ ਇਹ ਨਾ ਸਮਝ ਲਈ ਨਾ ਤਾਂ ਤੇਰੀ ਕੋਈ ਸੋਚ ਆ ਤੇ ਨਾ ਕੋਈ ਤੇਰੀ ਸੋਚ ਤੇ ਅਸੀਂ ਪਹਿਰਾ ਦਿੱਗੇ। ਜੇਕਰ ਤੇਰੀ ਸੋਚ ਹੁੰਦੀ ਤਾਂ ਅਸੀਂ ਪਹਿਰਾ ਵੀ ਜ਼ਰੂਰ ਦੇਣਾ ਸੀਗਾ। ਆ ਇਹ ਆ ਲੈ, ਪਹਿਲਾਂ ਤਾਂ ਭਗਵੰਤ ਮਾਨ ਸਿਆਂ ਤੇਰਾ ਆ ਬਾਰਕੋਡ ਆ ਜਿਹੜਾ, ਪਤਾ ਨਹੀਂ ਰੱਬ ਜਾਣੇ ਇਹ WhatsApp ਦਾ ਜਾਂ ਇਹ ਮਤਲਬ ਅਕਾਊਂਟ ਦਾ, ਸਾਨੂੰ ਇਹ ਨਹੀਂ ਪਤਾ। ਤੂੰ ਚਲੋ ਜੋ ਵੀ ਤੇ ਉਹ ਕਰ ਦਿੰਨਾ। ਨਾਲ ਅਸੀਂ ਹੁਣ ਤੁਹਾਨੂੰ ਇਹ ਦੱਸ ਦਈਏ ਕਿ ਰਾਜਾ ਵੜਿੰਗ ਜੀ, ਅਸੀਂ ਨਹੀਂ ਦੱਬਣ ਦੇਣਾ ਭਗਵੰਤ ਮਾਨ ਨੂੰ, ਪਰ ਭਗਵੰਤ ਮਾਨ ਇਹਨਾਂ ਚੀਜ਼ਾਂ ਦਾ ਜਵਾਬ ਦੇਵੇ ਕਿ 2 ਸਾਲ ਹੋ ਗਏ ਆ ਬੱਸ ਬਾਡੀਆਂ ਦਾ ਰੌਲਾ ਪੈਂਦੇ ਨੂੰ, ਤੁਸੀਂ ਪਾਓ ਅੱਜ ਵਿਧਾਨ ਸਭਾ ਚੱਕਿਆ। ਹੁਣ ਪਹਿਲੀ ਗੱਲ ਤੁਹਾਨੂੰ ਅਸੀਂ ਇਹ ਜਵਾਬ ਪੁੱਛਦੇ ਹਾਂ ਕਿ ਜੇਕਰ ਰਾਜੇ ਵੜਿੰਗ ਨੇ ਬੱਸ ਬਾਡੀਆਂ ਹੋਰ ਸਟੇਟ ਤੋਂ ਲਵਾਈਆਂ ਤਾਂ ਫਿਰ ਜਿਹੜੀਆਂ punjab ਦੀਆਂ ਐਂਬੂਲੈਂਸਾਂ 108 ਆ, ਉਹ ਜਿਹੜੇ ਐਂਬੂਲੈਂਸਾਂ 108 ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਨੌਜਵਾਨਾਂ ਨੇ ਰੌਲਾ ਪਾਇਆ ਸੀ ਕਿ ਜਿਹੜਾ ਇਹਨਾਂ ਦਾ ਕੰਮ ਆ, ਇਹ 6 ਮਹੀਨਿਆਂ ਬਾਅਦ, 2-3 ਮਹੀਨਿਆਂ ਬਾਅਦ ਗੰਗਾ ਨਗਰ ਕੰਮ ਹੋਣ ਜਾਂਦਾ। ਤੇ ਕੀ ਗੱਲ, ਗੰਗਾ ਨਗਰ ਵੀ ਰਾਜਸਥਾਨ 'ਚ ਪੈਂਦਾ ਤੇ ਜਿੱਥੋਂ ਇਹਨੇ ਬੱਸ ਬਾਡੀ ਲਵਾਈ ਆ ਉਹ ਵੀ ਰਾਜਸਥਾਨ 'ਚੋਂ ਪੈਂਦੀਆਂ। ਆਪਦੇ ਵਾਰੀ ਤੂੰ ਰਜਾਈ ਲੈ ਕੇ ਸੌਂ ਜਾਨਾ, ਇਹ ਗੱਲਾਂ ਗਲਤ ਆ। ਹੁਣ ਥੋੜੀ ਗਰਮੀ ਆਊਗੀ, ਹੁਣ ਏਸੀ ਲਾ ਕੇ ਤੇ ਕਮਰਾ ਬੰਦ ਕਰਕੇ ਸੌਵੇਂਗਾ।
ਆ ਗੰਗਾ ਨਗਰ ਰਾਜਸਥਾਨ 'ਚ ਹੀ ਆਉਂਦਾ, ਉੱਥੇ 108 ਐਂਬੂਲੈਂਸਾਂ ਦਾ ਕੰਮ ਹੋਣ ਵਾਸਤੇ ਗਿਆ ਸੀ। ਲੋਕ ਆਵਾਜ਼ ਚੈਨਲ ਦੇ ਪੱਤਰਕਾਰ ਉੱਥੇ ਪਹੁੰਚੇ ਸੀ ਤੇ ਨੌਜਵਾਨਾਂ ਨੇ ਰੌਲਾ ਪਾਇਆ ਸੀ ਜਿਹੜੇ 108 ਦੇ ਵਿੱਚ ਕੰਮ ਕਰਦੇ ਆ। ਫਿਰ ਜਿਹੜੀ ਬਠਿੰਡੇ ਦੇ ਵਿੱਚ ਕੋਈ ਐਂਬੂਲੈਂਸ ਸੀ, ਉਹ ਕਾਗਜ਼ਾਂ 'ਚ ਚੱਲ ਰਹੀ ਸੀ ਤੇ ਜਾ ਕੇ ਖੜੀ ਮਹੀਨੇ ਡੇਢ ਤੋਂ ਬਠਿੰਡੇ ਸੀ, ਆ ਉਹਦੇ ਆ ਗੰਗਾ ਨਗਰ ਸੀ। ਇਹਦੇ ਬਾਰੇ ਉਹਨਾਂ ਨੇ ਰੌਲਾ ਪਾਇਆ ਸੀ, ਉੱਥੇ ਜਵਾਬ ਤੈਨੂੰ ਵੀ ਨਹੀਂ ਆਇਆ ਸੀ। ਕਿਹੜੀ ਗੱਲੋਂ ਸੌਂ ਗਿਆ ਸੀ? ਉੱਥੇ ਰਾਜੇ ਵੜਿੰਗ ਨੂੰ ਤਾਂ ਪੁੱਛੀ ਜਾਂਦਾ, ਹੁਣ ਤੂੰ ਆਪਦੇ ਵੀ ਜਵਾਬ ਦੇ। ਆ ਜਾ ਹੁਣ ਦੂਜੇ ਨੰਬਰ ਤੇ ਕਿ ਜੇਕਰ ਇਹਨੇ ਜਿਹੜਾ ਰੁਜ਼ਗਾਰ ਸੀਗਾ, ਜੇਕਰ ਪੰਜਾਬ ਦੇ ਵਿੱਚ ਇਹਨੇ ਬੱਸ ਬੋਡੀਆਂ ਨਹੀਂ ਲਵਾਈਆਂ ਤੇ ਗੰਗਾ ਨਗਰ ਦੇ ਵਿੱਚੋਂ ਤੁਸੀਂ ਜਾ ਕੇ ਜਿਹੜਾ ਕੰਮ ਕਰਾਇਆ ਐਂਬੂਲੈਂਸਾਂ ਦਾ ਜਾਂ ਜਾ ਕੇ ਕਰਾਉਂਦੇ ਆ ਹੋਰ ਸਟੇਟਾਂ ਦੇ ਵਿੱਚੋਂ, ਕੀ ਗੱਲ ਪੰਜਾਬ ਦੇ ਵਿੱਚ ਇਹੋ ਜਿਹੇ ਮਕੈਨਿਕ ਬੈਠੇ ਆ ਜਿਹੜੇ ਐਂਬੂਲੈਂਸਾਂ ਦਾ ਕੰਮ ਕਰਦੇ ਆ, ਆ ਦੂਜਾ ਜਿਹੜਾ ਕਹ ਲਓ BMW ਤੱਕ ਗੱਡੀਆਂ ਦਾ ਕੰਮ ਕਰਦੇ ਆ, ਜਿਹਦੀ ਤੁਸੀਂ ਫੈਕਟਰੀ ਲਵਾਉਣੀ ਸੀ, ਔਰ ਫੋਰਚੂਨਰਾਂ ਦਾ ਕੰਮ ਇੱਥੋਂ ਕਰਾਉਂਦੇ ਆ, ਇੱਥੋਂ ਦੇ ਮਕੈਨਿਕਾਂ ਤੋਂ। ਇੰਡੈਵਰ ਗੱਡੀਆਂ, ਸਵਿਫਟ ਸਵਿਫਟ ਤਾਂ ਆਮ ਹੀ ਆ, ਰੇਂਜ ਰੋਵਰਾਂ ਤੱਕ ਦਾ ਕੰਮ ਪੰਜਾਬ ਦੇ ਮਕੈਨਿਕ ਕਰ ਦਿੰਦੇ ਆ। ਤੇ ਫਿਰ ਬਠਿੰਡੇ 'ਚ ਮਕੈਨਿਕ ਹੈ ਨਹੀਂ ਸੀ, ਮਲੋਟ 'ਚ ਮਕੈਨਿਕ ਹੈ ਨਹੀਂ ਸੀ, ਮੁਕਤਸਰ 'ਚ ਮਕੈਨਿਕ ਹੈ ਨਹੀਂ ਸੀ। ਬਠਿੰਡਾ ਤਾਂ ਕਹਿੰਦਾ ਕਹਾਉਂਦਾ ਸ਼ਹਿਰ ਆਉਂਦਾ, ਉਹਦੇ ਵਿੱਚ ਤਾਂ ਐਂਬੂਲੈਂਸਾਂ ਨੂੰ ਠੀਕ ਕਰਨ ਵਾਲੇ ਬੈਠੇ ਹੋਣੇ ਸੀਗੇ। ਤੇ ਫਿਰ ਤੁਸੀਂ ਗੰਗਾ ਨਗਰ ਕਿਉਂ ਘੱਲੇ? ਨੰਬਰ 2 ਤੇ ਆ ਜਾ, ਨੰਬਰ 2 ਤੇ ਆ ਜਾਓ। ਜਿਸ ਦਿਨ ਮੌੜ ਰੈਲੀ ਦੇ ਵਿੱਚ ਰੈਲੀ ਹੁੰਦੀ ਆ ਤੁਹਾਡੀ, ਕੇਜਰੀਵਾਲ ਆਉਂਦਾ ਤੇ ਲਗਭਗ 50-55 ਕਰੋੜ ਰੁਪਈਆ ਖਰਚਾ ਹੁੰਦਾ, ਤੇ ਜਿਹੜਾ ਉੱਥੋਂ ਦਾ ਟੈਂਟ ਲੱਗਦਾ ਸੀ, ਲੱਖਾ ਸਿਧਾਣੇ ਨੇ ਲਾਈਵ ਹੋ ਕੇ ਦੱਸਿਆ ਸੀ, ਉਹ ਦਿੱਲੀ ਦੇ ਬੰਦੇ ਦਾ ਟੈਂਟ ਲੱਗਿਆ ਸੀ। ਖੌਰੇ ਖਣੀ ਪਤਾ ਨਹੀਂ ਕਹਿੰਦੇ ਬੁਲਟ ਪ੍ਰੂਫ ਟੈਂਟ ਲੱਗਿਆ ਸੀਗਾ, ਬੁਲਟ ਪ੍ਰੂਫ ਖਣੀ ਕਰੋੜਾਂ ਰੁਪਈਆਂ ਦਾ ਟੈਂਟ ਲੱਗਿਆ ਸੀ, ਵਾਟਰ ਪ੍ਰੂਫ ਤੇ ਬੁਲਟ ਪ੍ਰੂਫ ਟੈਂਟ ਲੱਗਿਆ ਸੀ। ਉਹ ਪੰਜਾਬ ਦੇ ਬੰਦਿਆਂ ਤੋਂ ਕਿਉਂ ਨਹੀਂ ਲਵਾਇਆ? ਉੱਥੇ ਤੇਰੀ ਪੰਜਾਬ ਵਾਲੀ ਸੋਚ ਕਿਉਂ ਖਤਮ ਹੁੰਦੀ ਆ? ਜਦੋਂ congress, ਅਕਾਲੀਆਂ ਤੇ bjp ਦੀ ਗੱਲ ਆਉਂਦੀ ਆ, ਉਸ ਟਾਈਮ ਤੇ ਤੈਨੂੰ ਪੰਜਾਬ, ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਦੁਕਾਨਦਾਰ, ਪੰਜਾਬ ਦੇ ਜਿਹੜੇ ਅੰਗਹੀਨ, ਪੰਜਾਬ ਦੇ ਹੋਰ ਲੋਕ ਤੈਨੂੰ ਯਾਦ ਆਉਂਦੇ ਆ, ਪਰ ਤੈਨੂੰ ਤੇਰੀ ਸਰਕਾਰ ਦੇ ਵਿੱਚ ਯਾਦ ਨਹੀਂ ਆਉਂਦੇ। ਫਿਰ ਆ ਜਾ, ਹਲੇ ਹੋਰ ਗੱਲਾਂ ਬੜੀਆਂ ਪਈਆਂ। ਇਹ ਤਾਂ ਗੱਲ ਰਹਿ ਗਈ ਇੱਕ ਪਾਸੇ ਦੀ। ਤੇ ਜਿਹੜੇ ਆ ਰਾਜ ਸਭਾ ਮੈਂਬਰ ਜਿਹੜਾ ਤੂੰ ਆ ਰਾਘਵ ਚੱਢਾ ਬਣਾਇਆ ਦਿੱਲੀ ਦਾ, ਤੇ ਪੰਜਾਬ ਦੇ ਵਿੱਚ ਹੋਰ ਰਾਜ ਸਭਾ ਮੈਂਬਰ ਬਣਨ ਵਾਸਤੇ ਸਾਰੇ ਹੈ ਨਹੀਂ ਸੀਗੇ ਤੁਹਾਡੇ ਪਾਰਟੀਆਂ ਦੇ ਵਿੱਚ, ਜਿਨ੍ਹਾਂ ਨੇ ਚੱਪਲਾਂ ਘਸਾਈਆਂ, ਜਿਨ੍ਹਾਂ ਨੇ ਪਰਚੇ ਪਵਾਏ, ਜਿਨ੍ਹਾਂ ਨੇ ਹੋ ਸਕਦਾ, ਇਹ ਮੈਂ ਕੋਈ ਗੱਲ ਗਲਤ ਨਹੀਂ ਕਰਨ ਲੱਗਿਆ, ਜਦੋਂ ਪਾਰਟੀਆਂ ਸ਼ੁਰੂ ਸ਼ੁਰੂ ਚ ਆਉਂਦੀਆਂ ਚੱਪਲਾਂ ਘਸਾਉਣੀਆਂ ਵੀ ਪੈਂਦੀਆਂ, ਚੱਪਲਾਂ ਖਾਣੀਆਂ ਵੀ ਪੈਂਦੀਆਂ, ਕਿਉਂਕਿ ਪਰਚੇ ਵੀ ਹੁੰਦੇ ਆ। ਇਹ ਐਦੋਂ ਉੱਤੇ ਹੋਰ ਕੁਝ ਨਹੀਂ ਹੋ ਸਕਦਾ ਹੁੰਦਾ। ਉਹਨਾਂ ਬੰਦਿਆਂ ਨੂੰ ਤੁਸੀਂ ਰਾਜ ਸਭਾ ਮੈਂਬਰ ਕਿਉਂ ਨਹੀਂ ਬਣਾਇਆ?
ਕਿਹੜੀਆਂ ਕਿਹੜੀਆਂ ਗੱਲਾਂ ਦੇ ਗੱਲ ਕਰੋਗੇ? ਆਪਦੇ ਵਾਰੀ ਤਾਂ ਤੁਸੀਂ ਇਹ ਕਹੀ ਜਾਂਦੇ ਆ ਕਿ ਜੀ ਅਸੀਂ ਤਾਂ ਐਂ ਕਰਤਾ, ਅਸੀਂ ਜਵਾਬ ਮੰਗਾਂਗੇ, ਤੇ ਜਵਾਬ ਤੁਸੀਂ ਕਿਹਨੂੰ ਦਿੰਨੇ ਆ? ਕਿੰਨੇ ਲੋਕਾਂ ਨੇ ਤੁਹਾਡੇ ਕੋਲੋਂ ਜਵਾਬ ਪੁੱਛਿਆ? ਕਿੰਨੇ ਕੁ ਲੋਕਾਂ ਨੂੰ ਤੁਸੀਂ ਪੰਜਾਬ ਦੇ ਜਵਾਬ ਦਿੱਤੇ ਆ? ਭਗਵੰਤ ਮਾਨ ਸਿਆਂ, ਬੱਸ ਬੋਡੀਆਂ ਦੀ ਜਾਂਚ ਜਿਹੜੀ ਕਰਨੀ ਆ ਕਰ, ਜਿਹੜੀ ਪੜਤਾਲ ਕਰਨੀ ਆ ਕਰ। rajawarring ਗਲਤ ਆ ਤੇ ਉਹਨੂੰ ਅੰਦਰ ਸਿੱਟ, ਅਸੀਂ ਤੈਨੂੰ ਇਹ ਨਹੀਂ ਆਂਦੇ। ਪਰ ਇਹ ਗੱਲ ਇਹ ਵੀ ਕਹੂੰਗਾ ਕਿ ਸਾਡੇ ਵਾਲੀ ਰੰਗ ਮੁੱਕਿਆ, ਹੋਲੀ ਗੈਰਾਂ ਨਾਲ ਖੇਡੀ ਤੂੰ ਬਥੇਰੀ, ਤੇ ਜਿਹੜੇ ਰੰਗ ਦੀਆਂ ਤੂੰ ਹੋਲੀਆਂ ਖੇਡੀਆਂ ਉਹ ਪੰਜਾਬ ਵਾਰੀ ਕਿਉਂ ਮੁੱਕਦਾ? ਜਿਹੜਾ ਤੂੰ congress ਤੋਂ ਰੰਗ ਮੰਗਦਾ, ਜਿਹੜਾ ਅਕਾਲੀਆਂ ਤੋਂ ਮੰਗਦਾ, ਜਿਹੜਾ bjp ਤੋਂ ਰੰਗ ਮੰਗਦਾ, ਇਹੀ ਰੰਗ ਤੈਥੋਂ ਪੰਜਾਬ ਦੇ ਲੋਕ ਮੰਗਦੇ ਆ, ਤੇ ਤੇਰੀ ਝੋਲੀ ਤੇ ਤੇਰੀ ਜੇਬ ਰੰਗ ਵਾਰੀ ਖਾਲੀ ਹੋ ਜਾਂਦੀ ਆ। ਜੇਕਰ ਉਹਨੇ ਬੱਸ ਬੋਡੀਆਂ ਲਵਾਈਆਂ ਤੇ ਤੇਰੀਆਂ ਵੀ ਐਂਬੂਲੈਂਸਾਂ ਦਾ ਕੰਮ ਜਾ ਕੇ ਉੱਥੋਂ ਹੁੰਦਾ ਕੰਮ ਤੇਰਾ ਜਿਹੜਾ ਕਹਿ ਲਓ ਗੰਗਾ ਨਗਰ ਤੋਂ। ਇਹਦੇ ਬਾਰੇ ਲੋਕਾਂ ਨੂੰ ਚਾਨਣਾ ਤੂੰ ਵੀ ਪਾ। ਇਹਦੇ ਬਾਰੇ ਪੰਜਾਬ ਦੇ ਲੋਕ ਪੁੱਛਦੇ ਆ, ਹਿਸਾਬ ਕਿਤਾਬ ਮੰਗਦੇ ਆ। ਮੈਂ ਨਹੀਂ ਮੰਗਦਾ, ਮੈਂ ਤਾਂ ਇੱਕ ਡਾਕੀਆ, ਜਿਵੇਂ ਪੰਜਾਬ ਦੇ ਲੋਕਾਂ ਦੇ ਜਿਹੜੇ ਸਵਾਲ ਆ ਸਿਰਫ ਤੁਹਾਨੂੰ ਉਹ ਦੱਸ ਰਿਹਾ। ਦਿਓ ਜਵਾਬ ਪੰਜਾਬ ਦੇ ਲੋਕਾਂ ਦਾ, ਇਹ ਪੰਜਾਬ ਦੇ ਲੋਕ ਤੁਹਾਡੇ ਕੋਲੋਂ ਜਵਾਬ ਮੰਗ ਰਹੇ ਆ। ਹੁਣ ਦਿਓ ਜਵਾਬ, ਦਿਓਗੇ? ਜਦੋਂ ਤੁਹਾਡੇ ਕਟਾਰੂ ਚੱਕ ਦਾ ਰੌਲਾ ਪਿਆ ਉਦੋਂ ਜਵਾਬ ਕਿੰਨਾ ਕੁ ਦਿੱਤਾ ਤੁਸੀਂ? ਦਿਓ ਜਵਾਬ, ਕਿੰਨਾ ਕੁ ਦਿੱਤਾ ਜਵਾਬ? ਜਦੋਂ ਆ ਕੋਠੀ ਦੱਬ ਬੀਬੀ ਦਾ ਰੌਲਾ ਪਿਆ ਤੇ ਕੱਲ ਪਰਸੋਂ ਵਿਧਾਨ ਸਭਾ 'ਚ ਇਹ ਕਹਿੰਦੇ ਸੀ ਕਿ ਔਰਤਾਂ ਤੇ ਅਤਿਆਚਾਰ ਨਹੀਂ ਹੋਣ ਦੇਣਾ ਚਾਹੀਦਾ। ਖੁਦ ਔਰਤ ਹੋ ਕੇ ਇਹਨੇ ਦੋ ਔਰਤਾਂ ਤੇ ਅਤਿਆਚਾਰ ਕੀਤਾ ਸੀ ਕੋਠੀ ਦੱਬ ਕੇ। ਤੇ ਤੁਸੀਂ ਇੱਕ ਗੱਲ ਦੱਸੋ, ਇਹਨਾਂ ਦਾ ਕਿੰਨਾ ਕੁ ਤੁਸੀਂ ਜਵਾਬ ਦਿੱਤਾ? ਉਦੋਂ ਕਿਉਂ ਨਹੀਂ ਜਵਾਬ ਦਿੱਤਾ? ਕਈ ਤੁਹਾਡੇ ਐਮਐਲਏਆਂ ਦੇ ਰੌਲੇ ਪੈ ਗਏ, ਤੁਸੀਂ ਉਦੋਂ ਕਿੰਨਾ ਕੁ ਜਵਾਬ ਦਿੱਤਾ? ਭਗਵੰਤ ਮਾਨ ਜੀ, ਪੰਜਾਬ ਦੇ ਲੋਕਾਂ ਵਾਰੀ ਰਜਾਈ ਲੈ ਕੇ ਸੌਂ ਜਾਂਦੇ ਆ, ਕਦੇ ਪੰਜਾਬ ਦੇ ਲੋਕਾਂ ਦੀ ਗੱਲ ਕਰਿਆ ਕਰੋ। ਪੰਜਾਬ ਦੇ ਲੋਕਾਂ ਨੇ ਤੁਹਾਡੇ ਨੂੰ ਕਿਹਾ ਤੁਸੀਂ ਆ ਇੰਨੇ ਇੰਨੇ ਆ ਦਰਖਤਾਂ ਦੇ ਜਵਾੜੇ ਸੁੱਕਣ ਵਰਗੇ ਹੋ ਗਏ ਆ। ਕਿਉਂ ਸੁੱਕ ਗਏ? ਤੁਹਾਡੇ ਬੈਨਰ ਬੜੇ ਲੱਗਣ ਲੱਗ ਗਏ ਆ ਤੇ ਦਰਖਤ ਸੁੱਕਣ ਲੱਗ ਗਏ ਆ। ਇਹਨਾਂ ਨੂੰ ਪਾਣੀ ਦੀ ਲੋੜ ਸੀਗੀ ਤੇ ਤੁਸੀਂ ਇਹਨਾਂ 'ਚ ਮਾਰ-ਮਾਰ ਮੇਖਾਂ ਉਹਦੇ ਬੋਰਡ ਲਾਤੇ, ਤੁਸੀਂ ਆਪਦੇ ਬੈਨਰ ਲਾਤੇ। ਹੁਣ ਮੈਂ ਇਹ ਤੁਹਾਨੂੰ ਕਹੂੰਗਾ ਕਿ ਪੰਜਾਬ ਦੇ ਲੋਕਾਂ ਨੇ ਕਿੰਨੀਆਂ ਚੀਜ਼ਾਂ ਦਾ ਤੁਹਾਡੇ ਤੋਂ ਜਵਾਬ ਮੰਗਿਆ, ਪਰ ਤੁਸੀਂ ਜਵਾਬ ਨਹੀਂ ਦਿੱਤਾ। ਜਾਂ ਤਾਂ ਤੁਸੀਂ ਜਿਹੜੇ ਜਿਨ੍ਹਾਂ ਦੇ ਘਰ ਕੱਚ ਦੇ ਹੁੰਦੇ ਆ ਉਹ ਦੂਜਿਆਂ ਦੇ ਘਰਾਂ ਨੂੰ ਡਲੇ ਨਹੀਂ ਮਾਰਦੇ। ਤੁਹਾਡਾ ਆਪ ਦਾ ਘਰ ਕੱਚ ਦਾ, ਪਹਿਲਾਂ ਆਪ ਦੇ ਘਰ ਤੁਸੀਂ ਲੋਕਾਂ ਦੇ ਘਰਾਂ 'ਚ ਡਲੇ ਨਾ ਮਾਰੋ। ਤੁਹਾਡੇ ਅੱਗੇ ਬੇਨਤੀ ਆ।